ਇਹ ਕਿੰਨਾ ਮੋਬਾਈਲ ਦੇਖਦਾ?
ਅੱਧਾ ਘੰਟਾ ਸਰ।
ਆਹ ਸਭ ਤੋਂ ਵਧੀਆ ਗੱਲ ਹੈ। ਐਕਚੁਅਲੀ ਨਾ ਮੋਬਾਈਲ ਦਾ ਟਾਈਮ ਫਿਕਸ ਕਰਨਾ ਚਾਹੀਦਾ। ਮੋਬਾਈਲ ਸਭ ਤੋਂ ਵੱਡੀ ਪ੍ਰੋਬਲਮ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ। ਪੜ੍ਹਾਈ ਦੇ ਵਿੱਚ ਤਾਂ ਨੁਕਸਾਨ ਪੈਂਦਾ ਹੀ ਪੈਂਦਾ, ਬੱਚਿਆਂ ਦੀ ਸਿਹਤ ਵੀ ਖਰਾਬ ਕਰਦਾ, ਕਿਉਂਕਿ ਮੋਬਾਈਲ ਹੈ ਜਿਹੜਾ ਦਿਮਾਗ ਦੇ ਉੱਤੇ ਬਹੁਤ ਅਸਰ ਕਰਦਾ। ਇਹ ਜੇ ਇਹ ਹੈਗਾ ਅਹ, ਕਿੰਨੇ ਸਾਲ ਦਾ ਹੋ ਗਿਆ? ਗਿਆਰਾਂ ਸਾਲ ਦਾ। ਤੁਸੀਂ ਇਹ ਦੇਖੋ ਵੀ ਸੱਤ ਸੱਤ ਅੱਠ ਅੱਠ ਸਾਲ ਦੇ ਬੱਚੇ ਮੇਰੇ ਕੋਲ ਇਹੀ ਜਿਹੇ ਆਉਂਦੇ ਆ ਜਿਨ੍ਹਾਂ ਨੇ ਮੋਬਾਈਲ ਨੇ ਇੰਨਾ ਦਿਮਾਗ ਖਰਾਬ ਕਰਤਾ ਕਿ ਉਹਨਾਂ ਨੂੰ ਦੌਰਿਆਂ ਵਾਂਗੂ ਹੋਈ ਜਾਂਦਾ। ਐਡੀ ਵੱਡੀ ਪ੍ਰੋਬਲਮ ਹੈ ਕਿਉਂਕਿ ਐਡਿਕਸ਼ਨ ਹੋ ਗਈ। ਮੋਬਾਈਲ ਇੱਕ ਐਡਿਕਸ਼ਨ ਦਾ ਕੰਮ ਕਰਦਾ। ਜਿਵੇਂ ਆਪਾਂ ਇਹਨੂੰ ਵੈਸੇ ਚਾਈਨਾ ਦੇ ਵਿੱਚ ਡਿਜੀਟਲ ਹੀਰੋਇਨ ਕਹਿੰਦੇ ਆ, ਜਿਵੇਂ ਆਪਾਂ ਕੋਈ ਨਸ਼ਾ ਦੇ ਦਿੰਦੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਦਸਵੀਂ ਤੋਂ ਬਾਅਦ ਮੋਬਾਈਲ ਦੋ ਬੱਚੇ।
ਠੀਕ ਹੈ।
ਛੇਵੀਂ, ਸੱਤਵੀਂ, ਅੱਠਵੀਂ ਚ ਤੁਸੀਂ ਮੋਬਾਈਲ ਦੇ ਦਿੰਦੇ ਹੋ, ਜੇ ਬਾਈ ਚਾਂਸ ਕੋਈ ਹੋਮਵਰਕ ਲਈ ਮੋਬਾਈਲ ਚਾਹੀਦਾ ਤਾਂ ਇਹ ਹੈ ਵੀ ਤੁਸੀਂ ਉੱਪਰ ਰਹੋ, ਬੱਚਾ ਦੇਖਦਾ ਕੀ ਹੈ। ਇਸ ਚੀਜ਼ ਨੂੰ ਜ਼ਰੂਰ ਵਾਚ ਕਰੋ ਕਿ ਬੱਚਾ ਮੋਬਾਈਲ ਦੇ ਵਿੱਚ ਦੇਖ ਕੀ ਰਿਹਾ, ਕਿਉਂਕਿ ਅੱਜ ਕੱਲ ਮੋਬਾਈਲ 'ਤੇ ਤੁਹਾਨੂੰ ਪਤਾ ਇੰਨੇ ਜ਼ਿਆਦਾ ਕੰਟੈਂਟ ਆਉਂਦਾ ਹੈ ਵੀ ਕਈ ਵਾਰ ਬੱਚਿਆਂ ਦੇ ਮਤਲਬ ਦਾ ਹੁੰਦਾ ਹੀ ਨਹੀਂ। ਜੇ ਪੜ੍ਹਾਈ ਵੀ ਕਰ ਰਿਹਾ ਹੈ ਤਾਂ ਉਹ ਕੀ ਪੜ੍ਹ ਰਿਹਾ ਮੋਬਾਈਲ ਤੇ, ਠੀਕ ਹੈ। ਔਰ ਕੋਸ਼ਿਸ਼ ਇਹ ਕਰੋ, ਜਿਵੇਂ ਹੁਣ ਤੁਸੀਂ ਟਾਈਮ ਫਿਕਸ ਕਰਤਾ ਅੱਧਾ ਘੰਟਾ, ਬਸ ਹਾਫ ਐਨ ਆਰ ਜਾਂ ਮੈਕਸਿਮਮ ਟੂ ਮੈਕਸਿਮਮ ਟੀਵੀ ਤੇ ਸਕਰੀਨ ਟਾਈਮ ਮਿਲਾ ਕੇ ਇੱਕ ਘੰਟਾ ਟੋਟਲ ਟੀਵੀ, ਇਹ ਮੋਬਾਈਲ ਤੇ ਪੈਡ ਪੂਡ ਜੋ ਵੀ ਹੈ। ਅਦਰਵਾਈਜ਼ ਕੁਝ ਵੀ ਲਿਖਣਾ ਹੈ ਬੱਚੇ ਨੇ ਕਾਪੀ ਪੈਨ, ਠੀਕ ਹੈ।
ਮੋਬਾਈਲ ਸਰ ਦਸ ਦਸ ਮਿੰਟ ਤਿੰਨ ਵਾਰ ਦਿੰਦੇ ਆ ਜੀ ਲਗਾਤਾਰ।
ਮੈਂ ਵਧੀਆ ਗੱਲ।